ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਮੈਂ ਇੱਕ ਅਠਾਰਾਂ ਉੱਨੀ ਸਾਲ ਦੇ ਨਿਆਣੇ ਨਾਲ ਗੱਲਬਾਤ ਕੀਤੀ, ਉਹਦੇ ਉੱਤੇ ਬੇਸਡ ਹੈ। ਪਰਸੋਂ ਚੌਥੇ ਅਸੀਂ ਬੈਠੇ ਘਰ ਗੱਲਬਾਤ ਕਰਦੇ ਪਏ ਸੀ, ਤਾਂ ਮੈਂ ਜਦੋਂ ਜਿਸ ਬੱਚੇ ਬਾਰੇ ਮੈਂ ਗੱਲ ਕਰਦੀ ਹਾਂ ਤਾਂ ਉਹਦੇ ਨਾਲ ਮੈਂ ਗੱਲ ਕੀਤੀ ਤੇ ਉਹਨੇ ਮੈਨੂੰ ਇੱਕ ਬੜੀ ਸੋਹਣੀ ਗੱਲ ਸੁਣਾਈ ਕਿ ਘਰ 'ਚ ਜਿਹੜਾ ਨਿਆਣਾ ਹੁੰਦਾ, ਜਦੋਂ ਉਹ ਸੱਤ ਅੱਠ ਸਾਲ ਦਾ ਹੁੰਦਾ ਤਾਂ ਉਹ ਨਾ ਕੁਛ ਬਣਨ ਬਾਰੇ ਸੋਚਦਾ ਤੇ ਉਹ ਉਹ ਬਣਦਾ ਮਤਲਬ ਕੀ ਹੈ ਕਿ ਉਹ ਆਪਣੇ ਸੁਭਾਅ ਨੂੰ ਕਿਵੇਂ ਦਾ ਬਣਾਉਣਾ ਚਾਹੁੰਦਾ ਹੈ। ਉਹ ਕਹਿੰਦੇ ਕਿ ਵੀ ਘਰ 'ਚ ਜਿਹੜਾ ਵੱਡਾ ਬੰਦਾ ਹੁੰਦਾ, ਜਿਹਨੂੰ ਆਪਾਂ ਲਾਣੇਦਾਰ ਕਹਿ ਦਿੰਦੇ ਹਾਂ ਨਾ, ਜਿਹਦੀ ਸਾਰੀ ਇੱਜ਼ਤ ਕਰਦੇ ਹੁੰਦੇ ਆ, ਜਿਹਦੇ ਜਿਹਦੇ ਹਰ ਬੰਦਾ ਜਿਹਦੀ ਗੱਲ ਮੰਨਦਾ, ਕਿ ਨਿਆਣਾ ਉਹਨੂੰ ਦੇਖਦਾ ਤੇ ਉਹਦੇ ਵਰਗਾ ਉਹ ਬਣਨਾ ਚਾਹੁੰਦਾ। ਉਹਨੂੰ ਲੱਗਦਾ ਵੀ ਜੇ ਮੈਂ ਇਹਦੇ ਵਰਗਾ ਬਣਾ ਤਾਂ ਮੈਨੂੰ ਇੰਨੀ ਜ਼ਿਆਦਾ ਇੱਜ਼ਤ, ਪਿਆਰ ਤੇ ਹਰ ਬੰਦਾ ਮੇਰਾ ਕਹਿਣਾ ਮੰਨੂਗਾ। ਤੇ ਕਹਿੰਦਾ ਵੀ ਉਹਦੇ ਸੁਭਾਅ 'ਚ ਫਿਰ ਚਾਹੇ ਜਿੰਨੀਆਂ ਮਰਜ਼ੀ ਮਾੜੀਆਂ ਆਦਤਾਂ ਹੋਣ, ਉਹ ਬੱਚਾ ਹੈ ਜਿਹੜਾ ਹੌਲੀ ਹੌਲੀ ਉਹ ਸਾਰੀਆਂ ਆਦਤਾਂ ਨੂੰ ਵੀ ਆਪਣੇ ਅੰਦਰ ਲਿਆਉਂਦਾ ਤੇ ਉਹਨੂੰ ਲੱਗਦਾ ਕਿ ਸ਼ਾਇਦ ਇਹਨਾਂ ਆਦਤਾਂ ਕਰਕੇ ਹੀ ਇਹਨੂੰ ਇੱਜ਼ਤ ਮਿਲਦੀ ਪਈ ਆ। ਤੇ ਉਹਦੇ 'ਚ ਮੈਂ ਉਹਨੂੰ ਇੱਕ ਕੁਐਸਚਨ ਕੀਤਾ, ਮੈਂ ਕਿਹਾ ਵੀ ਕਿਹੜੀ ਗੱਲ ਆ ਜਿਹੜੀ ਤੂੰ ਮਤਲਬ ਤੈਨੂੰ ਲੱਗਦਾ ਕਿ ਤੂੰ ਮੈਨੂੰ ਕਲੀਅਰ ਦੱਸ ਇਸ ਚੀਜ਼ ਬਾਰੇ। ਤਾਂ ਉਹਨੇ ਕਿਹਾ ਵੀ ਜਿਵੇਂ ਘਰ 'ਚ ਕੋਈ ਬੰਦਾ ਹੈ, ਜੇ ਉਹ ਗੁੱਸੇ ਨਾਲ ਆਪਣੀ ਗੱਲ ਮਨਵਾ ਰਿਹਾ ਜਾਂ ਹਰ ਗੱਲ ਤੇ ਉੱਚੀ ਬੋਲ ਕੇ ਆਪਣੀ ਗੱਲ ਮਨਵਾਉਂਦਾ ਪਿਆ, ਜਾਂ ਫਿਰ ਕਿਸੇ ਤਰੀਕੇ ਦਾ ਵੀ ਕੋਈ ਵੀ ਵਿਹਾਰ ਕਰਕੇ ਉਹਦੀ ਗੱਲ ਸਾਰੇ ਜਾਣੇ ਮੰਨਦੇ ਨੇ, ਤਾਂ ਉਹਨੂੰ ਲੱਗਦਾ ਕਿ ਮੈਂ ਵੀ ਇੱਦਾਂ ਹੀ ਕਰਾਂ, ਫਿਰ ਮੇਰੀ ਸਾਰੇ ਜਾਣੇ ਗੱਲਬਾਤ ਮੰਨਣਗੇ। ਤੇ ਮੈਨੂੰ ਲੱਗਿਆ ਵੀ ਜਿਵੇਂ ਉਹਨੇ ਮੈਨੂੰ ਕਿਹਾ ਵੀ ਘਰ 'ਚ ਜਿਹੜਾ ਲਾਣੇਦਾਰ ਹੁੰਦਾ ਉਹਨੂੰ ਸਾਰੇ ਕਾਪੀ ਕਰਦੇ ਨੇ, ਤਾਂ ਮੈਂ ਇਸੇ ਵਿਸ਼ੇ ਤੇ ਗੱਲਬਾਤ ਕਰੂੰਗੀ ਅੱਜ ਵੀ ਜਿਹੜਾ ਘਰ ਦਾ ਮੋਢੀ ਹੁੰਦਾ ਨਾ, ਉਹਨੂੰ ਕਿਵੇਂ ਦਾ ਹੋਣਾ ਚਾਹੀਦਾ। ਤੇ ਜ਼ਿਆਦਾਤਰ ਅਸੀਂ ਇਹੀ ਸਮਝਦੇ ਹਾਂ ਵੀ ਘਰ 'ਚ ਜਿਹੜੇ ਬੰਦੇ ਹੁੰਦੇ ਨੇ ਉਹੀ ਲਾਣੇਦਾਰ ਹੁੰਦੇ ਨੇ, ਉਹਨਾਂ ਦੇ ਹੱਥ 'ਚ ਹੀ ਸਾਰੀ ਚੌਧਰ ਹੁੰਦੀ ਆ। ਤੇ ਮੈਂ ਇੱਕ ਪੁਰਾਣੇ ਪ੍ਰੋਗਰਾਮ ਦੇ ਵਿੱਚ ਕਿਹਾ ਸੀ ਵੀ ਲਾਣੇਦਾਰ ਬਣਨਾ ਇੰਨਾ ਸੌਖਾ ਨਹੀਂ ਹੁੰਦਾ। ਜਿਹੜਾ ਬੰਦਾ ਘਰ ਦੀਆਂ ਜ਼ਿੰਮੇਵਾਰੀਆਂ ਚੁੱਕਦਾ ਉਹਦੇ ਅਕਸਰ ਵਾਲ ਸਾਰਿਆਂ ਤੋਂ ਪਹਿਲਾਂ ਚਿੱਟੇ ਹੋ ਜਾਂਦੇ ਨੇ। ਜਿਵੇਂ ਜਿਵੇਂ ਆਪਣੀ ਗੱਲ ਕਵਾਂ, ਜਿਵੇਂ ਅਸੀਂ ਸਾਡਾ ਇੱਕ ਘਰ ਪਿੰਡ 'ਚ ਆ ਤੇ ਇੱਕ ਘਰ ਸ਼ਹਿਰ 'ਚ ਆ। ਜਿਹੜਾ ਸਾਡਾ ਪਿੰਡ ਵਾਲਾ ਘਰ ਆ ਜਾਂ ਜਿਹੜੇ ਵੀ ਸਾਡੇ ਜ਼ਮੀਨ ਜਾਇਦਾਦ ਦੇ ਮਸਲੇ ਹੁੰਦੇ ਨੇ, ਉਹ ਸਾਡੇ ਪਾਪਾ ਦੇਖਦੇ ਆ, ਤੇ ਉੱਥੇ ਸਾਡੇ ਪਾਪਾ ਦੇ ਵਾਲ ਸਾਡੇ ਮੰਮੀ ਦੇ ਮੁਕਾਬਲੇ ਜ਼ਿਆਦਾ ਚਿੱਟੇ ਨੇ। ਤੇ ਜਿਹੜਾ ਸਾਡਾ ਇਹ ਘਰ ਆ ਜਿੱਥੇ ਅਸੀਂ ਰਹਿੰਦੇ ਹਾਂ ਪਟਿਆਲੇ, ਤਾਂ ਇਸ ਘਰ ਦੇ ਸਾਰੇ ਮਸਲੇ ਨੇ ਜਿਹੜੇ ਉਹ ਮੈਂ ਦੇਖਦੀ ਹਾਂ, ਤਾਂ ਮੈਨੂੰ ਲੱਗਦਾ ਕਿ ਮੈਂ ਦੂਜਿਆਂ ਦੇ ਮੁਕਾਬਲੇ ਛੇਤੀ ਬੁੱਢੀ ਹੁੰਦੀ ਪਈ ਹਾਂ, ਕਿਉਂਕਿ ਜਿਹੜਾ ਵੀ ਬੰਦਾ ਘਰ ਦਾ ਸਾਰਾ ਕੰਮਕਾਰ ਦੇਖਦਾ, ਸਾਰੇ ਖਰਚੇ ਦੇਖਦਾ ਜਾਂ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਦੇਖਦਾ, ਰਿਸ਼ਤੇਦਾਰਾਂ ਨਾਲ ਕਿਵੇਂ ਮਿਲਣਾ ਗਿਲਣਾ, ਕੀ ਤੁਸੀਂ ਨੇ ਉੱਥੇ ਸ਼ਗਨ ਦੇਣੇ ਨੇ, ਨਿਆਣਿਆਂ ਨੂੰ ਅੱਗੇ ਕੀ ਪੜ੍ਹਾਉਣਾ, ਉਹਨਾਂ ਦੇ ਕਿਵੇਂ ਦੇ ਖਰਚੇ ਹੋਣਗੇ, ਉਹ ਬੰਦਾ ਹਰ ਵਕਤ ਚਿੰਤਾ 'ਚ ਰਹਿੰਦਾ ਹੈ। ਅਤੇ ਬਹੁਤ ਸਾਰੀਆਂ ਕਾਪੀਆਂ ਤੁਸੀਂ ਦੇਖੋਗੇ ਉਹਦੇ ਡਰੋਰ 'ਚ ਪਈਆਂ ਹੋਣਗੀਆਂ, ਜਿਨ੍ਹਾਂ 'ਤੇ ਉਹ ਅਕਸਰ ਹਿਸਾਬ ਕਿਤਾਬ ਲਿਖਦਾ, ਇੱਥੋਂ ਤੱਕ ਵੀ ਪਿਛਲੇ ਮਹੀਨਿਆਂ ਦੇ, ਇਸ ਮਹੀਨਿਆਂ ਦੇ, ਕਈ ਵਾਰੀ ਅਗਲੇ ਖਰਚਿਆਂ ਦੇ ਹਿਸਾਬ ਕਿਤਾਬ ਵੀ ਲਿਖਦਾ ਜਿਹੜੇ ਅਗਲੇ ਕਈ ਅਗਾਂਹ ਵਾਲੇ ਮਹੀਨਿਆਂ 'ਚ ਹੋਣੇ ਹੁੰਦੇ ਨੇ। ਅਤੇ ਇਸ ਲਈ ਇਹ ਜ਼ਿੰਮੇਵਾਰੀ ਨਿਭਾਉਣੀ ਸੌਖੀ ਨਹੀਂ ਹੁੰਦੀ। ਪਰ ਕਈ ਘਰਾਂ ਪਰਿਵਾਰਾਂ ਦੇ ਵਿੱਚ ਮੈਂ ਦੇਖਿਆ ਵੀ ਜੇ ਜ਼ਿੰਮੇਵਾਰੀ ਸੰਭਾਲਣ ਵਾਲਾ ਬੰਦਾ ਸਿਆਣਾ ਨਾ ਹੋਵੇ, ਰੱਬ ਨਾ ਕਰੇ ਜ਼ਿੰਮੇਵਾਰੀ ਹੈ ਜਿਹੜੀ ਕਿਸੇ ਗਲਤ ਬੰਦੇ ਦੇ ਹਿੱਸੇ ਆਈ ਹੋਵੇ, ਤਾਂ ਉਹ ਕਈ ਵਾਰੀ ਉਸ ਘਰ ਦਾ ਬੜਾ ਵੱਡਾ ਨੁਕਸਾਨ ਵੀ ਕਰਦੇ ਨੇ। ਅਸੀਂ ਦੇਖਿਆ ਵੀ ਜਿੱਥੇ ਬੰਦਾ ਨਸ਼ੇੜੀ ਆ ਜਾਂ ਸ਼ਰਾਬੀ ਆ ਜਾਂ ਉਹਨੂੰ ਕੋਈ ਗਲਤ ਐਬ ਆ, ਜੇ ਉਹਦੇ ਹੱਥ 'ਚ ਸਾਰੀ ਖੁਦਮੁਖਤਿਆਰੀ ਤੁਸੀਂ ਦੇ ਦੋਗੇ ਤਾਂ ਉਹ ਕਈ ਵਾਰੀ ਘਰਾਂ ਨੂੰ ਉਜਾੜ ਦਿੰਦੇ ਨੇ। ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਆਪਣੇ ਪਿੰਡਾਂ 'ਚ ਆਲੇ ਦੁਆਲੇ 'ਚ ਵੇਖਿਆ ਵੀ ਜਿਨ੍ਹਾਂ ਨੇ ਕਿਸੇ ਗਲਤ ਆਦਤ ਕਰਕੇ ਕਈ ਕਰੋੜਾਂ ਰੁਪਇਆਂ ਦੀਆਂ ਜ਼ਮੀਨਾਂ, ਕਈ ਲੱਖਾਂ ਰੁਪਇਆਂ ਦੀਆਂ ਜਾਇਦਾਦਾਂ ਉਹਨਾਂ ਨੇ ਖਾ ਲਈਆਂ। ਅਤੇ ਲੋਕੀ ਡਰਦੇ ਹੁੰਦੇ ਨੇ ਵੀ ਕਿਸੇ ਵੀ ਪਰਿਵਾਰ 'ਚ ਜਿਹੜਾ ਕੋਈ ਮੋਢੀ ਆ ਉਹ ਐਵੇਂ ਦਾ ਨਾ ਹੋਵੇ। ਅਤੇ ਇਹੀ ਗੱਲ ਕਹੀ ਜਾਂਦੀ ਹੈ ਵੀ ਚਾਹੇ ਜਿਹੜਾ ਮੋਢੀ ਆ ਉਹ ਬੰਦਾ ਹੋਵੇ ਚਾਹੇ ਜਨਾਨੀ, ਉਹ ਸਮਝਦਾਰ ਹੋਣਾ ਚਾਹੀਦਾ। ਜਿਵੇਂ ਆਪਣੇ ਪਿੰਡਾਂ 'ਚ ਇੱਕ ਕਹਾਵਤ ਆ, ਕਹਿੰਦੇ ਵੀ ਜੇ ਬੰਦਾ ਤੰਗਲੀ ਨਾਲ ਵੀ ਉਡਾਵੇ ਅਤੇ ਜਨਾਨੀ ਜੇ ਸੂਈ ਦੇ ਨੱਕੇ ਰਾਹ ਵੀ ਕਢਾਵੇ ਕਢਾ ਕੱਢੇ ਤਾਂ ਇੱਕੋ ਜਿੰਨਾ ਉਜਾੜਾ ਹੁੰਦਾ। ਜੇ ਘਰ ਦਾ ਜਿਹੜਾ ਮੋਢੀ ਆ ਬੰਦਾ ਉਹ ਕਿਸੇ ਨਸ਼ੇ ਦਾ ਆਦੀ ਆ, ਸ਼ਰਾਬ ਦਾ ਆਦੀ ਆ ਜਾਂ ਫਿਰ ਕਿਸੇ ਮਾੜੀ ਲਤ ਦਾ ਆਦੀ ਆ, ਤਾਂ ਉਹ ਕੋਈ ਜ਼ਿੰਮੇਵਾਰੀ ਪੂਰੀ ਨਹੀਂ ਕਰ ਸਕਦਾ। ਐਵੇਂ ਜਿਹੜੀ ਜਨਾਨੀ ਆ, ਜੇ ਉਹਦੇ ਹੱਥ ਤੁਸੀਂ ਅਹੁਦੇਦਾਰੀ ਦਿੰਦੇ ਹੋ, ਜੇ ਉਹਨੂੰ ਜ ਲੋੜ ਤੋਂ ਜ਼ਿਆਦਾ ਖਰਚੇ ਕਰਨ ਦੀ ਆਦਤ ਆ ਜਾਂ ਉਹਨੂੰ ਬਹੁਤ ਜ਼ਿਆਦਾ ਕੱਪੜਾ ਲੀੜਾ ਬਣਾਉਣ ਦੀ ਆਦਤ ਆ, ਰਿਸ਼ਤੇਦਾਰਾਂ ਨਾਲ ਲੋੜ ਤੋਂ ਵੱਧ ਵਰਤਣ ਦੀ ਆਦਤ ਆ, ਫੋਕੀ ਫੁਕਰੀ ਦੇ ਵਿੱਚ ਹੱਦ ਤੋਂ ਜ਼ਿਆਦਾ ਚੀਜ਼ਾਂ ਲੋਕਾਂ ਨੂੰ ਦੇਣ ਦੀ ਆਦਤ ਆ, ਤਾਂ ਉਹ ਵੀ ਕਈ ਵਾਰੀ ਸਾਰਾ ਕੁਛ ਲੁਟਾ ਦਿੰਦੀਆਂ ਨੇ। ਮੈਂ ਬਹੁਤ ਉਹਨਾਂ ਘਰਾਂ ਨੂੰ ਵੀ ਦੇਖਿਆ ਵੀ ਜਿੱਥੇ ਜਨਾਨੀਆਂ ਸੂਟ ਬਣਾਉਣ ਦੀਆਂ, ਸ਼ੋਪਿੰਗ ਕਰਨ ਦੀਆਂ ਇੰਨੀਆਂ ਜ਼ਿਆਦਾ ਆਦੀ ਹੁੰਦੀਆਂ ਨੇ ਵੀ ਉਹ ਕਈ ਵਾਰੀ ਪਿੱਛੇ ਦੇਖਦੀਆਂ ਵੀ ਨਹੀਂ ਵੀ ਕਿੰਨਾ ਖਰਚਾ ਬਚਿਆ। ਅਤੇ ਪਰ ਅੱਜ ਜਿਹੜੀ ਮੈਂ ਗੱਲਬਾਤ, ਮੈਨੂੰ ਲੱਗਦਾ ਕਿ ਜਿਹੜੀ ਮੈਂ ਮੇਨ ਚੀਜ਼ ਇੱਕ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਨਾ, ਜਿਹਦੇ ਬਾਰੇ ਮੈਨੂੰ ਲੱਗਦਾ ਹੁੰਦਾ ਕਿ ਮੈਨੂੰ ਗੱਲ ਕਰਨੀ ਚਾਹੀਦੀ ਆ, ਕਿ ਜੇ ਤੁਹਾਨੂੰ ਲੱਗਦਾ ਕਿ ਘਰ ਦੇ ਵਿੱਚ ਕਿਸੇ ਇਹੋ ਜਿਹੇ ਬੰਦੇ ਦੇ ਹੱਥ 'ਚ ਮੁਖਤਿਆਰੀ ਆ ਜਿਹੜਾ ਉਸ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਨਹੀਂ ਕਰ ਪਾਉਂਦਾ, ਤਾਂ ਮੈਨੂੰ ਲੱਗਦਾ ਕਿ ਉਹਦੇ ਹੱਥੋਂ ਉਹ ਜ਼ਿੰਮੇਵਾਰੀ ਆ ਜਿਹੜੀ ਘਰ 'ਚ ਜਿਹੜਾ ਵੀ ਸਮਝਦਾਰ ਬੰਦਾ, ਚਾਹੇ ਉਹਦੀ ਉਮਰ ਛੋਟੀ ਆ, ਉਹ ਲੈ ਲੈਣੀ ਚਾਹੀਦੀ ਆ। ਅਤੇ ਕਈ ਵਾਰੀ ਬੰਦੇ ਬਹੁਤ ਐਬੀ ਹੁੰਦੇ ਨੇ, ਪਰ ਫਿਰ ਵੀ ਜਨਾਨੀਆਂ ਡਰਦੀਆਂ ਉਹਨਾਂ ਦੇ ਹੱਥ 'ਚ ਹੀ ਚੌਧਰ ਦੇਈ ਰੱਖਦੀਆਂ ਨੇ, ਕੋਈ ਵੀ ਫੈਸਲਾ ਨਹੀਂ ਕਰਦੀਆਂ। ਉਹਨਾਂ ਨੂੰ ਲੱਗਦਾ ਵੀ ਜੋ ਇਹ ਕਹੂਗਾ ਉਹੀ ਹੋਊਗਾ ਘਰ 'ਚ। ਅਤੇ ਉਹ ਬੰਦਾ ਕਈ ਵਾਰੀ ਨਿਆਣਿਆਂ ਬਾਰੇ ਵੀ ਗਲਤ ਫੈਸਲੇ ਕਰ ਲੈਂਦਾ, ਆਪਣੇ ਬਾਰੇ ਤਾਂ ਉਹ ਗਲਤ ਫੈਸਲੇ ਕਰਦਾ ਹੀ ਕਰਦਾ। ਮੈਂ ਬਹੁਤ ਸਾਰੇ ਉਹਨਾਂ ਲੋਕਾਂ ਦੇ ਸੁਨੇਹੇ ਪੜ੍ਹਦੀ ਹਾਂ ਕਿ ਜਿਹੜੇ ਕਹਿੰਦੇ ਹੁੰਦੇ ਨੇ ਕਿ ਆਹ ਇੱਕ ਗਲਤ ਆਦਤ ਕਰਕੇ ਬੰਦੇ ਨੇ ਸਾਡਾ ਸਾਰਾ ਜਿਹੜਾ ਟੱਬਰ ਆ ਉਹ ਕਰਜ਼ੇ ਥੱਲੇ ਦੇ ਦਿੱਤਾ, ਜਾਂ ਅੱਜ ਕੱਲ੍ਹ ਆਮ ਹੀ ਸਾਨੂੰ ਬੈਂਕਾਂ ਤੋਂ ਲੋਨ ਮਿਲ ਜਾਂਦੇ ਨੇ, ਲਿਮਟਾਂ ਮਿਲ ਜਾਂਦੀਆਂ ਨੇ, ਤੇ ਉਹ ਬੰਦੇ ਵੱਡੀਆਂ ਵੱਡੀਆਂ ਲਿਮਟਾਂ, ਵੱਡੇ ਵੱਡੇ ਕਰਜ਼ੇ ਲੈ ਲੈਂਦੇ ਨੇ। ਤੇ ਉੱਥੇ ਨਾ ਕਈ ਵਾਰੀ ਸਮਝਦਾਰ ਜਨਾਨੀ ਵੀ ਘਰ 'ਚ ਹੁੰਦੀ ਆ, ਪਰ ਉਹ ਉਸ ਜ਼ਿੰਮੇਵਾਰੀ ਨੂੰ ਲੈਣ ਤੋਂ ਡਰਦੀ ਆ। ਜਨਾਨੀਆਂ ਦੇ ਅੰਦਰ ਹਮੇਸ਼ਾ ਹੀ ਹੁੰਦਾ ਵੀ ਜੇ ਮੈਂ ਪ੍ਰਧਾਨ ਬਣ ਗਈ ਘਰ ਦੀ ਤਾਂ ਪਤਾ ਨਹੀਂ ਲੋਕ ਮੈਨੂੰ ਕੀ ਕਹਿਣਗੇ, ਹਨਾ। ਸਾਡੇ ਲੋਕ ਕਹਿੰਦੇ ਵੀ ਨੇ ਜੇ ਕੋਈ ਜਨਾਨੀ ਸਾਰੇ ਫੈਸਲੇ ਕਰਦੀ ਆ ਪੈਸਿਆਂ ਦੇ, ਬੱਚਿਆਂ ਦੇ ਜਾਂ ਹੋਰ ਲੋਕਾਂ ਨਾਲ ਮਿਲਣ ਵਰਤਣ ਦੇ, ਤਾਂ ਲੋਕ ਕਹਿ ਦਿੰਦੇ ਆ ਬੜੀ ਤੇਜ਼ ਆ, ਇਹ ਤਾਂ ਬਹੁਤ ਤੇਜ਼ ਆ। ਮਤਲਬ ਤੇਜ਼ ਹੋਣਾ ਮੈਨੂੰ ਲੱਗਦਾ ਵੀ ਨੁਕਸਾਨਦੇਹ ਨਹੀਂ ਹੁੰਦਾ। ਤੁਸੀਂ ਜੇ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਤਾਂ ਤੁਸੀਂ ਵੀ ਇਹ ਸਾਰੀ ਚੌਧਰ ਆ ਜਿਹੜੀ ਆਪਣੇ ਹੱਥ ਲੈ ਸਕਦੇ ਹੋ, ਇਹ ਕੋਈ ਮਾੜੀ ਚੀਜ਼ ਨਹੀਂ ਹੁੰਦੀ। ਜਿਵੇਂ ਮੈਂ ਤੁਹਾਨੂੰ ਕਿਹਾ ਨਾ ਕਿ ਸਾਡੇ ਇਸ ਘਰ 'ਚ ਸਾਰੇ ਕਈ ਵਾਰੀ ਮਤਲਬ ਬਹੁਤੇ ਤੋਂ ਜ਼ਿਆਦਾ ਫੈਸਲੇ ਮੈਂ ਕਰਦੀ ਹਾਂ, ਮੈਨੂੰ ਲੱਗਦਾ ਹੁੰਦਾ ਵੀ ਮੈਂ ਸਮਝਦਾਰੀ ਨਾਲ ਉਹ ਚੀਜ਼ਾਂ ਕਰ ਸਕਦੀ ਹਾਂ। ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਕਈ ਲੋਕ ਨੌਕਰੀ ਕਰਨ ਲਈ ਬਣੇ ਹੁੰਦੇ ਨੇ, ਕਈ ਲੋਕ ਬਿਜ਼ਨਸ ਕਰਨ ਲਈ ਬਣੇ ਹੁੰਦੇ ਨੇ, ਤੇ ਉਵੇਂ ਹੁੰਦਾ ਹੈ ਕਿ ਘਰ 'ਚ ਜ਼ਰੂਰੀ ਨਹੀਂ ਵੀ ਜੇ ਤੁਹਾਡੀ ਉਮਰ ਜ਼ਿਆਦਾ ਏ ਜਾਂ ਤੁਸੀਂ ਬੰਦੇ ਹੋ ਇਸ ਲਈ ਤੁਹਾਨੂੰ ਸਾਰੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਜਾਣ। ਕਈ ਵਾਰ ਛੋਟੀ ਉਮਰ ਦਾ ਬੰਦਾ ਵੀ ਜਾਂ ਘਰ ਦੀ ਕੋਈ ਜਿਹੜੀ ਫੀਮੇਲ ਮੈਂਬਰ ਆ ਉਹ ਵੀ ਤੁਹਾਡੇ ਨਾਲੋਂ ਜ਼ਿਆਦਾ ਸਿਆਣੀ ਹੁੰਦੀ ਆ ਤੇ ਜ਼ਿਆਦਾ ਚੰਗੇ ਫੈਸਲੇ ਕਰਦੀ ਆ, ਜ਼ਿਆਦਾ ਢੰਗ ਨਾਲ ਕੰਮ ਕਰ ਸਕਦੀ ਆ। ਮੈਂ ਜਿੱਥੇ ਮੇਰਾ ਜਿਹੜਾ ਦਾਦਕਾ ਪਰਿਵਾਰ ਆ ਉੱਥੇ ਮੇਰੇ ਦਾਦੀ ਸੀਗੇ ਜਿਨ੍ਹਾਂ ਦੇ ਹੱਥ 'ਚ ਘਰ ਦੀ ਮੁਖਤਿਆਰੀ ਸੀਗੀ। ਕਿੰਨ ਕਿੰਨੇ ਸਮੇਂ ਬਾਅਦ ਸ਼ਹਿਰ ਜਾਣਾ, ਕਿਹਨੂੰ ਕਿਵੇਂ ਦੇ ਕੱਪੜੇ ਚਾਹੀਦੇ ਨੇ, ਕਿਹੜੇ ਨਿਆਣੇ ਦੀ ਕਿੰਨੀ ਫੀਸ ਜਾਣੀ ਆ, ਉਹ ਸਾਰਾ ਕੁਛ ਉਹ ਤੈਅ ਕਰਦੇ ਸੀਗੇ। ਤੇ ਮੈਂ ਇਹ ਚੀਜ਼ ਮਹਿਸੂਸ ਕੀਤੀ ਆ ਵੀ ਜਦੋਂ ਇੱਕ ਜਨਾਨੀ ਨੂੰ ਘਰ ਦੀ ਚੌਧਰ ਦਿੱਤੀ ਜਾਂਦੀ ਹੈ ਤਾਂ ਉਹ ਬੜੀ ਖੂਬਸੂਰਤੀ ਨਾਲ ਉਸ ਚੀਜ਼ ਨੂੰ ਨਿਭਾਉਂਦੀ ਆ, ਕਿਉਂਕਿ ਜਨਾਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਨੂੰ ਜੇ ਤੁਸੀਂ ਇੱਕ ਲੀਟਰ ਦੁੱਧ ਵੀ ਲਿਆ ਕੇ ਦਓਗੇ ਨਾ ਤਾਂ ਉਹ ਵੀ ਉਹ ਸਰਫਾ ਕਰਕੇ ਉਹਦੇ ਚੋਂ ਵੀ ਘਿਓ ਬਣਾ ਲੈਂਦੀਆਂ ਨੇ। ਤੇ ਇੱਦਾਂ ਹੀ ਮੈਂ ਦੇਖਦੀ ਹੁੰਦੀ ਸੀਗੀ ਵੀ ਮੇਰੇ ਇੱਕ ਦਾਦੀ ਦੇ ਹੱਥ ਮੁਖਤਿਆਰੀ ਹੋਣ ਨਾਲ ਜਿਹੜੇ ਮੇਰੇ ਪਾਪਾ ਹੋਣੀ ਨੇ ਉਹਨਾਂ ਦੇ ਅੰਦਰ ਜਨਾਨੀਆਂ ਲਈ ਇੱਜ਼ਤ ਬਹੁਤ ਸੀਗੀ। ਉਹ ਹਰ ਇੱਕ ਨਾਲ ਬੜੀ ਇੱਜ਼ਤ ਨਾਲ ਗੱਲ ਕਰਦੇ ਸੀਗੇ ਤੇ ਦਾਦੀ ਸਾਹਮਣੇ ਵੀ ਹਮੇਸ਼ਾ ਅੱਖਾਂ ਨੀਵੀਆਂ ਕਰਕੇ ਉਹਨਾਂ ਨੇ ਕਹਿਣਾ ਵੀ ਜਿਹੜਾ ਕੰਮ ਬੇਬੇ ਜੀ ਨੇ ਕਿਹਾ ਸਭ ਤੋਂ ਪਹਿਲਾਂ ਉਹ ਹੋਣਾ ਚਾਹੀਦਾ। ਤੇ ਮੈਨੂੰ ਲੱਗਦਾ ਵੀ ਉਹ 'ਚ ਸਾਡੇ ਘਰ 'ਚ ਕਦੀ ਉਸ ਦੌਰਾਨ ਕਦੇ ਕੁਛ ਮਾੜਾ ਨਹੀਂ ਵਾਪਰਿਆ। ਬੜੇ ਸੋਹਣੇ ਪਰਿਵਾਰ ਚੱਲਦੇ ਰਹੇ, ਸਾਂਝਾ ਪਰਿਵਾਰ ਸੀ, ਬਹੁਤ ਵੱਡਾ ਪਰਿਵਾਰ ਸੀ, ਕਦੇ ਕਿਸੇ ਨੂੰ ਕੋਈ ਤੰਗੀ ਨਹੀਂ ਸੀ ਆਈ।
ਪਰ ਕਈ ਲੋਕ ਮੰਨਦੇ ਨਹੀਂ ਇਸ ਚੀਜ਼ ਨੂੰ, ਉਹਨਾਂ ਨੂੰ ਲੱਗਦਾ ਵੀ ਨਹੀਂ, ਜਨਾਨੀਆਂ ਦੇ ਹੱਥ ਚੌਧਰ ਨਹੀਂ ਆਉਣੀ ਚਾਹੀਦੀ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਜਿਹੜਾ ਇੱਕ ਬੰਦਾ ਘਰ 'ਚ ਜਿਹਦੇ ਹੱਥ ਜ਼ਿੰਮੇਵਾਰੀ ਆ, ਜੇ ਉਹ ਚੰਗੇ ਤਰੀਕੇ ਨਾਲ ਨਹੀਂ ਨਿਭਾਉਂਦਾ, ਤਾਂ ਉਹ ਦੂਜਾ ਕੋਈ ਵੀ ਬੰਦਾ ਉਸ ਜ਼ਿੰਮੇਵਾਰੀ ਨੂੰ ਲੈ ਲਓ, ਉਹਨੂੰ ਦੁਨੀਆ ਲੱਖ ਤੇਜ਼ ਕਹੀ ਜਾਵੇ, ਲੱਖ ਕੁਛ ਕਹੀ ਜਾਵੇ, ਤੁਹਾਨੂੰ ਆਪਣਾ ਘਰ ਬਚਾਉਣ ਲਈ ਉਹ ਜ਼ਿੰਮੇਵਾਰੀ ਲੈਣੀ ਚਾਹੀਦੀ ਆ। ਅਤੇ ਆਲੇ ਦੁਆਲੇ ਵੀ ਜਿਹੜੇ ਲੋਕ ਨੇ, ਮੈਨੂੰ ਲੱਗਦਾ ਕਿ ਕਦੇ ਵੀ ਉਹ ਖੁਸ਼ ਨਹੀਂ ਹੁੰਦੇ ਕਿ ਕੋਈ ਬੰਦਾ ਆਪਣਾ ਘਰ ਸੋਹਣੇ ਢੰਗ ਨਾਲ ਸੰਭਾਲ ਰਿਹਾ, ਸੋਹਣੇ ਢੰਗ ਨਾਲ ਸਾਰਾ ਕੁਛ ਕਰ ਰਿਹਾ, ਉਹਦੇ ਨਿਆਣੇ ਖੁਸ਼ ਨੇ, ਉਹਦੀ ਘਰ ਵਾਲੀ ਖੁਸ਼ ਆ। ਆਲੇ ਦੁਆਲੇ ਤੁਹਾਨੂੰ ਉਂਗਲਾਂ ਲਾਉਣ ਵਾਲੇ ਬਹੁਤ ਲੋਕ ਹੁੰਦੇ ਨੇ। ਜਦੋਂ ਵੀ ਕਦੇ ਜ਼ਿੰਦਗੀ 'ਚ ਸਾਨੂੰ ਲੱਗਦਾ ਕਿ ਆਹ ਜਿਹੜਾ ਇੱਕ ਕੰਮ ਆ ਮੇਰੇ ਜ਼ਿੰਮੇ ਆਇਆ, ਪਰ ਮੈਂ ਇਹਨੂੰ ਇੰਨੇ ਸੋਹਣੇ ਢੰਗ ਨਾਲ ਨਹੀਂ ਕਰ ਸਕਦਾ, ਤਾਂ ਸਾਨੂੰ ਕਿਸੇ ਦੂਜੇ 'ਤੇ ਭਰੋਸਾ ਕਰਕੇ ਉਹ ਕੰਮ ਆ ਜਿਹੜਾ ਉਹਦੇ ਹਿੱਸੇ ਕਰ ਦੇਣਾ ਚਾਹੀਦਾ, ਉਹਦੇ ਸਪੁਰਦ ਕਰ ਦੇਣਾ ਚਾਹੀਦਾ। ਮੈਂ ਬਹੁਤ ਸਾਰੇ ਇਹੋ ਜਿਹੇ ਬਜ਼ੁਰਗਾਂ ਨੂੰ ਦੇਖਿਆ ਕਿ ਜਿਹੜੇ ਕਹਿੰਦੇ ਹੁੰਦੇ ਮੇਰਾ ਮੁੰਡਾ ਇੰਨਾ ਸਮਝਦਾਰ ਨਹੀਂ, ਇਸੇ ਲਈ ਮੈਂ ਸਾਰੀਆਂ ਜ਼ਿੰਮੇਵਾਰੀਆਂ ਆਪਣੀ ਨੂੰਹ ਨੂੰ ਦਿੰਦਾ ਪਿਆ। ਜਿਵੇਂ ਮੈਂ ਹੁਣ ਦੋ ਤਿੰਨ ਦਿਨ ਪਹਿਲਾਂ ਤੁਸੀਂ ਸਾਡੀ ਇੱਕ ਮੁਲਾਕਾਤ ਵੇਖੀ ਸੀ ਕਿ ਉਹ ਆਂਟੀ ਸੀਗੇ, ਬੜੀ ਛੋਟੀ ਉਮਰ 'ਚ ਉਹਨਾਂ ਦਾ ਵਿਆਹ ਹੋਇਆ, ਉਹ ਅੰਕਲ ਇਸ ਦੁਨੀਆ ਤੋਂ ਚਲੇ ਗਏ ਅਤੇ ਉਸ ਤੋਂ ਕਿੰਨਾ ਟਾਈਮ ਬਾਅਦ ਤੱਕ ਉਹਨਾਂ ਦੇ ਘਰ ਪਰਿਵਾਰ ਦੀ ਜਿਹੜੀ ਜ਼ਿੰਮੇਵਾਰੀ ਸੀ ਉਹਨਾਂ ਦੀ ਸੱਸ ਨੇ ਨਿਭਾਈ। ਸੱਸ ਦੇ ਹੱਥ ਸਾਰੀ ਮੁਖਤਿਆਰੀ ਸੀ, ਉਹਨਾਂ ਨੇ ਸਾਰੇ ਰਿਸ਼ਤੇ ਨਿਭਾਏ, ਜ਼ਮੀਨਾਂ ਜਾਇਦਾਦਾਂ ਬਣਾਈਆਂ, ਅੱਗੋਂ ਆਪਣੇ ਪੋਤੇ ਪੋਤਰੀਆਂ ਨੂੰ ਵੀ ਪਾਲਿਆ ਅਤੇ ਆਪਣੀ ਨੂੰਹ ਨੂੰ ਵੀ ਸਾਰੀ ਜ਼ਿੰਦਗੀ ਉਹਨਾਂ ਨੇ ਇੱਕ ਸੋਹਣੀ ਜ਼ਿੰਦਗੀ ਦਿੱਤੀ। ਅਤੇ ਮੈਨੂੰ ਲੱਗਦਾ ਹੁੰਦਾ ਵੀ ਕੁੜੀਆਂ ਨੂੰ ਕਦੇ ਵੀ ਇਹਨਾਂ ਜ਼ਿੰਮੇਵਾਰੀਆਂ ਨੂੰ ਕਰਨ ਤੋਂ ਡਰਨਾ ਨਹੀਂ ਚਾਹੀਦਾ, ਕਦੇ ਵੀ ਬੰਦਿਆਂ ਦੇ ਹੱਥਾਂ ਵੱਲ ਹੀ ਨਹੀਂ ਵੇਖਦੇ ਰਹਿਣਾ ਚਾਹੀਦਾ। ਇਹ ਕੋਈ ਮਤਲਬ ਇਹ ਨਹੀਂ ਹੈਗਾ ਕਿ ਮੈਂ ਈਗੋ 'ਚ ਹਾਂ ਵੀ ਮੈਂ ਕਹਿ ਰਹੀ ਹਾਂ ਕਿ ਮੈਨੂੰ ਲੱਗਦਾ ਕਿ ਮੈਂ ਜ਼ਿਆਦਾ ਜ਼ਿੰਮੇਵਾਰੀਆਂ ਵਧੀਆ ਢੰਗ ਨਾਲ ਕਰ ਸਕਦੀ ਹਾਂ। ਕਈ ਲੋਕ ਚੰਗਾ ਕਮਾਉਣ ਲਈ ਹੁੰਦੇ ਨੇ, ਪਰ ਉਹਨੂੰ ਚੰਗੇ ਢੰਗ ਨਾਲ ਵਰਤਣ ਲਈ ਨਹੀਂ ਹੁੰਦੇ, ਉਹਨਾਂ ਨੂੰ ਉਸ ਢੰਗ ਦੀ ਮਨੀ ਮੈਨੇਜਮੈਂਟ ਨਹੀਂ ਆਉਂਦੀ ਹੁੰਦੀ। ਅਤੇ ਜੇ ਅਸੀਂ ਉਹਨੂੰ ਜ਼ਿਆਦਾ ਵਧੀਆ ਢੰਗ ਨਾਲ ਕਰ ਸਕਦੇ ਹਾਂ ਤਾਂ ਸਾਨੂੰ ਕਰਨਾ ਚਾਹੀਦਾ। ਜਦੋਂ ਬੰਦਾ ਦੁਨੀਆ ਤੋਂ ਚਲਿਆ ਜਾਂਦਾ ਨਾ ਕਈ ਵਾਰੀ, ਤਾਂ ਜਿਹੜੀਆਂ ਕੁੜੀਆਂ ਨੇ ਉਹ ਇਸੇ ਚੱਕਰ 'ਚ ਪਿੱਛੇ ਰਹਿ ਜਾਂਦੀਆਂ ਨੇ, ਕਿਉਂਕਿ ਉਹਨਾਂ ਨੇ ਘਰ ਦੇ ਕਦੀ ਕਿਸੇ ਕੰਮ 'ਚ ਪਾਰਟੀਸਪੇਟ ਨਹੀਂ ਕੀਤਾ ਹੁੰਦਾ, ਖਾਸ ਕਰਕੇ ਪੈਸੇ ਅਤੇ ਜਾਇਦਾਦਾਂ ਵਾਲੇ ਕੰਮ 'ਚ ਕੋਈ ਪਾਰਟੀਸਪੇਸ਼ਨ ਨਹੀਂ ਹੁੰਦੀ। ਉਹਨਾਂ ਨੂੰ ਨਹੀਂ ਪਤਾ ਹੁੰਦਾ ਸਾਡੀ ਜਾਇਦਾਦ ਕਿੱਥੇ ਆ, ਸਾਡੇ ਕਿਹੜੇ ਪੇਪਰ ਕਿੱਥੇ ਪਏ ਨੇ, ਅਸੀਂ ਕਿਹੜੀ ਬੈਂਕ ਤੋਂ ਕਰਜ਼ਾ ਲਿਆ ਹੋਇਆ, ਅਸੀਂ ਕਿਹੜੇ ਰਿਸ਼ਤੇਦਾਰ ਤੋਂ ਕਿੰਨੇ ਪੈਸੇ ਲਏ ਨੇ, ਜਾਂ ਅਸੀਂ ਕਿਹੜੇ ਰਿਸ਼ਤੇਦਾਰ ਨੂੰ ਕਿੰਨੇ ਪੈਸੇ ਦੇਣੇ ਨੇ। ਮੈਨੂੰ ਲੱਗਦਾ ਕਿ ਅਸੀਂ ਤਾਂ ਨਾ ਕਈ ਵਾਰੀ ਇੰਨਾ ਕੁ ਵੀ ਆਪਣੇ ਲਈ ਉਚੇਚ ਨਹੀਂ ਕਰਦੀਆਂ ਵੀ ਜੇ ਕਿਸੇ ਨੇ ਕੋਈ ਪਾਲਿਸੀ ਕਰਾਈ ਆ ਜਾਂ ਕਿਸੇ ਦਾ ਕੋਈ ਇੱਦਾਂ ਦਾ ਬੀਮਾ ਹੋਇਆ ਹੋਇਆ ਕਿ ਅਸੀਂ ਹੱਕ ਨਾਲ ਕਹਿ ਦਈਏ ਵੀ ਇਹਦੇ 'ਚ ਮੇਰਾ ਨਾਂ ਲਿਖਵਾ ਦਿਓ, ਹੈ ਨਾ, ਨੋਮੀਨੀ ਦੇ ਤੌਰ 'ਤੇ ਮੇਰਾ ਨਾਂ ਲਿਖਵਾ ਦਿਓ। ਅਤੇ ਉੱਥੇ ਜਦੋਂ ਕੋਈ ਬੰਦਾ ਦੁਨੀਆ ਤੋਂ ਚਲਿਆ ਜਾਂਦਾ ਜਾਂ ਇਹੋ ਜਿਹੇ ਕੋਈ ਹਾਲਾਤ ਬਣ ਜਾਂਦੇ ਨੇ, ਤਾਂ ਸਭ ਤੋਂ ਔਖੀ ਜਨਾਨੀ ਹੁੰਦੀ ਆ। ਫਿਰ ਉਹ ਦਿਓਰਾਂ ਜੇਠਾਂ ਦੇ ਅੱਗੇ, ਸਹੁਰਿਆਂ ਦੇ ਅੱਗੇ ਸਾਰੀ ਜ਼ਿੰਦਗੀ ਹੱਥ ਅੱਡਦੀ ਰਹਿੰਦੀ ਆ। ਰੱਬ ਨਾ ਕਰੇ ਜੇ ਉਹਨੂੰ ਨੌਕਰੀ ਨਹੀਂ ਮਿਲੀ ਹੋਈ, ਉਹਦੀ ਜ਼ਿੰਦਗੀ ਬਹੁਤ ਬੱਤਰ ਹੋ ਜਾਂਦੀ ਆ ਅਤੇ ਉਸ ਤੋਂ ਵੀ ਜ਼ਿਆਦਾ ਬੱਤਰ ਆ ਜਿਹੜੀ ਉਹਦੇ ਨਿਆਣਿਆਂ ਦੀ ਹੋ ਜਾਂਦੀ ਆ, ਕਿਉਂਕਿ ਉਹਦੇ ਨਿਆਣਿਆਂ ਦੀ ਜ਼ਿੰਦਗੀ ਦੇ ਫੈਸਲੇ ਵੀ ਨਾ ਦੂਜੇ ਲੋਕਾਂ 'ਤੇ ਡਿਪੈਂਡ ਹੋ ਜਾਂਦੇ ਨੇ।
ਤੇ ਪਹਿਲੀ ਗੱਲ ਤਾਂ ਇਹੀ ਆ ਵੀ ਜੇ ਤੁਹਾਡੇ ਜਿੰਮੇ ਘਰ ਦੀ ਜਿੰਮੇਵਾਰੀ ਆਈ ਆ, ਖਾਸ ਕਰਕੇ ਮੇਲ ਮੈਂਬਰ, ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਉਹਨਾਂ ਨੂੰ ਰਿਸਪਾਂਸੀਬਲ ਹੋਣਾ ਚਾਹੀਦਾ। ਮੈਂ ਅੱਜ ਹੀ ਫੇਸਬੁੱਕ 'ਤੇ ਇੱਕ ਚੀਜ਼ ਲਿਖੀ ਸੀ ਕਿ ਜਿਹੜੀਆਂ ਜਨਾਨੀਆਂ ਦੇ ਹਿੱਸੇ ਸਮਝਦਾਰ ਬੰਦੇ ਨਹੀਂ ਆਉਂਦੇ, ਉਹ ਉਮਰ ਤੋਂ ਜ਼ਿਆਦਾ ਛੇਤੀ ਬੁੱਢੀਆਂ ਹੋ ਜਾਂਦੀਆਂ ਨੇ। ਤੇ ਇੱਥੇ ਤੁਸੀਂ ਦੇਖੋ ਵੀ ਜਿਹੜੇ ਬੰਦੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਹੀਂ ਚੁੱਕਦੇ, ਉਹ ਚੰਗੇ ਪਿਓ ਨਹੀਂ ਸਾਬਤ ਹੁੰਦੇ, ਚੰਗੇ ਭਰਾ, ਚੰਗੇ ਮੁੰਡੇ, ਚੰਗੇ ਘਰ ਵਾਲੇ ਨਹੀਂ ਸਾਬਤ ਹੁੰਦੇ, ਤਾਂ ਉਹਨਾਂ ਜਨਾਨੀਆਂ ਦੀ ਜ਼ਿੰਦਗੀ ਦੀਆਂ ਜਿਹੜੀਆਂ ਦੁਸ਼ਵਾਰੀਆਂ ਨੇ ਉਹ ਦੁੱਗਣੀਆਂ ਹੋ ਜਾਂਦੀਆਂ ਨੇ। ਹਰ ਔਰਤ ਚਾਹੁੰਦੀ ਹੈ ਕਿ ਉਹਦੀ ਜ਼ਿੰਦਗੀ 'ਚ ਇੱਕ ਰਿਸਪੋਂਸੀਬਲ ਬੰਦਾ ਹੋਵੇ। ਤੇ ਪਹਿਲੀ ਗੱਲ ਤਾਂ ਤੁਸੀਂ ਰਿਸਪੋਂਸੀਬਲ ਹੋਣਾ ਸਿੱਖੋ। ਕਿਸੇ ਵੀ ਮੁੰਡੇ ਦਾ ਵਿਆਹ ਉਦੋਂ ਹੀ ਹੋਣਾ ਚਾਹੀਦਾ ਜਦੋਂ ਉਹ ਜ਼ਿੰਮੇਵਾਰ ਬਣ ਜਾਵੇ। ਕਿਸੇ ਵੀ ਕੁੜੀ ਦਾ ਵਿਆਹ ਉਦੋਂ ਹੀ ਹੋਣਾ ਚਾਹੀਦਾ ਜਦੋਂ ਉਹ ਘਰ ਦੇ ਕੰਮਾਂ ਕਾਰਾਂ ਦੀ ਜ਼ਿੰਮੇਵਾਰੀ ਆ ਜਿਹੜੀ ਉਠਾਉਣ ਜੋਗੀ ਹੋ ਜਾਵੇ, ਨਾ ਕਿ ਅਸੀਂ ਸਿਰਫ ਮੁੰਡਾ ਕਮਾਉਣ ਲੱਗ ਗਿਆ, ਕੁੜੀ ਕਮਾਉਣ ਲੱਗ ਗਈ ਤੇ ਇਸੇ ਚੱਕਰ 'ਚ ਅਸੀਂ ਸਮਝ ਲਈਏ ਵੀ ਸੈੱਟ ਹੋ ਗਏ ਨੇ ਤੇ ਹੁਣ ਇਹਨਾਂ ਦਾ ਵਿਆਹ ਕਰ ਦਿਓ। ਉਵੇਂ ਹੀ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਇੰਨਾ ਸਮਝਦਾਰ ਪੁੱਤਰ, ਇੰਨਾ ਸਮਝਦਾਰ ਪਿਓ, ਇੰਨਾ ਸਮਝਦਾਰ ਘਰ ਵਾਲਾ ਨਹੀਂ ਹੈਗਾ, ਤਾਂ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਆਪਣੀ ਘਰ ਵਾਲੀ ਨੂੰ ਦੇਣਾ ਸਿੱਖੋ। ਉਹ ਜ਼ਰੂਰ ਤੁਹਾਡੇ ਨਾਲੋਂ ਬਿਹਤਰੀ 'ਚ ਉਸ ਚੀਜ਼ ਨੂੰ ਕਰੂਗੀ। ਤੇ ਕੁੜੀਆਂ ਨੂੰ ਵੀ ਚਾਹੀਦਾ ਆਪਣੇ ਜਾਇਦਾਦ ਦੇ ਮਸਲਿਆਂ 'ਚ, ਪੈਸਿਆਂ ਦੇ ਮਸ ਮਸਲਿਆਂ 'ਚ ਪਾਰਟੀਸਪੇਟ ਕਰਿਆ ਕਰੋ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਵੀ ਸਾਡਾ ਕਿਹਦੇ ਨਾਲ ਕਿੰਨਾ ਲੈਣ ਦਾ ਦੇਣ ਲੈਣਾ। ਇਹ ਨਾ ਹੋਵੇ ਕਿ ਅੱਜ ਦੁਨੀਆ ਤੋਂ ਕੋਈ ਬੰਦਾ ਚਲਿਆ ਗਿਆ ਤੇ ਦੂਜੇ ਦਿਨ ਸਾਰੀ ਦੁਨੀਆ ਤੁਹਾਡੇ ਲਈ ਅੰਨਿਆਂ ਵਰਗੀ ਹੋ ਜਾਵੇ ਕਿ ਮੈਨੂੰ ਤਾਂ ਕੁਛ ਦਿਖਦਾ ਹੀ ਨਹੀਂ ਪਿਆ, ਹੈ ਨਾ। ਜੇ ਅਸੀਂ ਇੰਨਾ ਜ਼ਿਆਦਾ ਪੜ੍ਹ ਲਿਖ ਗਏ ਹਾਂ, ਸਾਨੂੰ ਘਰਾਂ ਚੋਂ ਨਿਕਲਣ ਦੇ ਮੌਕੇ ਮਿਲ ਗਏ ਨੇ, ਡਰਾਈਵਿੰਗ ਜ਼ਰੂਰ ਸਿੱਖੋ, ਆਪਣਾ ਏ ਟੀ ਐਮ ਚਲਾਉਣਾ ਜ਼ਰੂਰ ਸਿੱਖੋ, ਮਹੀਨੇ ਦੇ ਖਰਚਿਆਂ ਦਾ ਹਿਸਾਬ ਕਿਤਾਬ ਰੱਖਣਾ ਜ਼ਰੂਰ ਸਿੱਖੋ। ਤੇ ਜਿਹੜਾ ਵੀ ਜੋ ਵੀ ਕੁਛ ਜ਼ਿੰਦਗੀ 'ਚ ਤੁਹਾਨੂੰ ਲੱਗਦਾ ਕਿ ਇੱਕ ਗਲਤ ਬੰਦੇ ਦੇ ਹੱਥ 'ਚ ਜ਼ਿੰਮੇਵਾਰੀ ਸੀ, ਉਹ ਚੀਜ਼ਾਂ ਉਹ ਪੂਰੀਆਂ ਨਹੀਂ ਕਰ ਸਕਿਆ, ਉਹ ਪੂਰੀਆਂ ਕਰਨੀਆਂ ਸਿੱਖੋ। ਕਿਉਂਕਿ ਜਿਵੇਂ ਮੈਨੂੰ ਇੱਕ ਨਿਆਣੇ ਨੇ ਐਡੀ ਵੱਡੀ ਗੱਲ ਕਹੀ ਕਿ ਜਿਹੜੇ ਬੰਦੇ ਦੀ ਸਾਰੇ ਮੰਨਦੇ ਨੇ, ਜਿਹੜੇ ਬੰਦੇ ਤੋਂ ਹਰ ਬੰਦਾ ਡਰਦਾ, ਚਾਹੇ ਉਹ ਗਲਤ ਆਦਤਾਂ ਵਾਲਾ ਹੀ ਹੋਵੇ, ਬੱਚੇ ਉਹਨੂੰ ਫੋਲੋ ਕਰਦੇ ਨੇ। ਬੱਚੇ ਨੂੰ ਲੱਗਦਾ ਕਿ ਇਹਦੇ ਵਰਗਾ ਬਣ ਕੇ ਘਰ 'ਚ ਜਿਹੜੀ ਆ ਮੇਰੀ ਇੱਜ਼ਤ ਬਣੀ ਰਹੂਗੀ। ਇੱਦਾਂ ਦਾ ਵਿਹਾਰ ਆ ਜਿਹੜਾ ਘਰ ਦੇ ਮੋਢੀ ਦੇ ਹੱਥ 'ਚ ਜਿਹੜਾ ਘਰ ਦਾ ਲਾਣੇਦਾਰ ਆ ਉਹਦਾ ਨਹੀਂ ਹੋਣਾ ਚਾਹੀਦਾ। ਅੱਗੇ ਆਪਾਂ ਕਹਿੰਦੇ ਹੁੰਦੇ ਸੀਗੇ ਕਿ ਵੀ ਫਲਾਣੇ ਬੰਦੇ ਦੀ ਪਿੰਡ 'ਚ ਬਹੁਤ ਇੱਜ਼ਤ ਆ, ਜੇ ਤੁਹਾਡੇ ਘਰ 'ਚ ਕੋਈ ਮਸਲਾ, ਤੁਹਾਨੂੰ ਕੋਈ ਪ੍ਰੋਬਲਮ ਆ, ਉਹਨੂੰ ਸੱਦ ਕੇ ਲਿਆਓ। ਉਹਦੀ ਆਪਣੇ ਘਰ 'ਚ ਵੀ ਲਾਣੇਦਾਰੀ ਆ, ਉਹਦੇ ਪੂਰੇ ਪਿੰਡ 'ਚ ਵੀ ਲਾਣੇਦਾਰੀ ਆ। ਤੇ ਘਰ ਦਾ ਲਾਣੇਦਾਰ ਬੇਹੱਦ ਸਮਝਦਾਰ ਹੋਣਾ ਚਾਹੀਦਾ, ਚਾਹੇ ਉਹ ਕੁੜੀ ਹੋਵੇ ਚਾਹੇ ਉਹ ਮੁੰਡਾ। ਤੁਸੀਂ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਸੱਤ ਪੀੜ੍ਹੀਆਂ ਨੇ ਜੋ ਕਮਾਇਆ ਉਹ ਉਡਾ ਕੇ ਚਲੇ ਗਏ, ਤੇ ਬਹੁਤ ਸਾਰੇ ਲੋਕਾਂ ਲਈ ਇਹ ਕਿਹਾ ਜਾਂਦਾ ਕਿ ਉਹ ਇੰਨਾ ਬਣਾ ਗਏ ਨੇ ਭਾਵੇਂ ਸੱਤ ਪੀੜ੍ਹੀਆਂ ਬੈਠ ਕੇ ਖਾ ਲੈਣ। ਤੇ ਅਸੀਂ ਉਵੇਂ ਦੇ ਹੀ ਲਾਣੇਦਾਰ ਬਣਨਾ ਕਿ ਭਾਵੇਂ ਸਾਡੀਆਂ ਸੱਤ ਪੀੜ੍ਹੀਆਂ ਬੈਠ ਕੇ ਖਾ ਲੈਣ। ਵੈਸੇ ਤਾਂ ਰਿਜ਼ਕ ਆ ਜਿਹੜਾ ਸਾਰਿਆਂ ਦਾ ਆਪਣੇ ਆਪਣੇ ਹਿੱਸੇ ਦਾ ਹੁੰਦਾ, ਪਰ ਫਿਰ ਵੀ ਤੁਸੀਂ ਇੰਨੇ ਕੁ ਸਿਆਣੇ ਹੋਣੇ ਚਾਹੀਦੇ ਹੋ ਕਿ ਜੇ ਤੁਹਾਡੇ ਹੱਥ ਦੇ ਵਿੱਚ ਤਿਜੋਰੀ ਦੀਆਂ ਚਾਬੀਆਂ ਆਈਆਂ ਨੇ ਨਾ, ਤਾਂ ਉਹ ਸਾਰੀ ਉਮਰ ਤੁਹਾਡੇ ਹੱਥ ਦੇ ਵਿੱਚ ਜੇ ਰਹਿਣਗੀਆਂ ਤਾਂ ਤੁਹਾਡੀ ਸਮਝਦਾਰੀ ਕਰਕੇ ਹੀ ਰਹਿਣਗੀਆਂ, ਤੇ ਤੁਹਾਡੀ ਇੱਜ਼ਤ ਵੀ ਉਸੇ ਚੀਜ਼ ਕਰਕੇ ਹੀ ਰਹਿੰਦੀ ਆ। ਕਹਿੰਦੇ ਨੇ ਨਾ ਕਿ ਸਾਡੇ ਕੰਮ ਸਾਨੂੰ ਇੱਜ਼ਤ ਦਿਵਾਉਂਦੇ ਨੇ, ਸਾਡਾ ਕੱਦ, ਸਾਡਾ ਰੁਤਬਾ, ਇਹ ਸਾਰਾ ਇਹ ਸਾਰੀਆਂ ਸ਼ੈਆਂ ਨੇ ਜਿਹੜੀਆਂ ਉਹ ਬਾਅਦ ਦੀਆਂ ਨੇ, ਤੇ ਕੱਦ ਤੇ ਰੁਤਬੇ ਸਾਰੇ ਤੁਹਾਡੇ ਕੰਮਾਂ ਕਰਕੇ ਬਣਦੇ ਨੇ। ਤੇ ਸੋਹਣੇ ਕੰਮ ਕਰੋ, ਉਸ ਤਰੀਕੇ ਦੇ ਲਾਣੇਦਾਰ ਬਣੋ ਕਿ ਨਿਆਣੇ ਜਦੋਂ ਤੁਹਾਨੂੰ ਜ਼ਿੰਦਗੀ 'ਚ ਫੋਲੋ ਕਰਨ, ਉਹਨਾਂ ਦੇ ਚੰ- ਅੰਦਰ ਇੱਕ ਚੰਗਾ ਇਨਸਾਨ ਹੋਵੇ। ਅੱਜ ਦਾ Program : Aitwaar ਇੰਨਾ ਕੁ ਸੀ, ਅਗਲੀ ਵਾਰ ਆਪਾਂ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ।